India on Tuesday slammed Canada for allowing a float that depicted objectionable imageries and effigies. Celebration and glorification of violence should not be a part of any civilized society. Democratic countries which respect the rule of the law should not allow intimidation by radical elements in the name of freedom of expression. This comes in the backdrop of continued exchanges between Canada and India over allegation that Indian agents were involved in assassination of Hardeep Singh Nijjar. We have repeatedly raised, ਇਹ ਜਾਇਸਵਾਲ ਕਹਿ ਰਿਹਾ, raised our slogan concerning regarding the violent imagery being used by extremist elements in Canada against our political leadership. We are not lax, and Indian Foreign Minister is entitled to his opinion. When asked what the Canadian government planned on doing about it, he said, about what? The Indian Foreign Minister said, let him speak his mind. It's just not accurate. The Canada conducts a criminal record check on people entering the country on student visas, and when asked how this works, he said, you check them in if they have a criminal record. They don't come in. Canada takes any report like this very seriously.
Viewers, welcome back on program. So viewers, ਦੂਸਰੇ ਸੈਗਮੈਂਟ 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਖਾਲਿਸਤਾਨ ਦੇ ਮੁੱਦੇ ਨੂੰ ਲੈ ਕੇ ਕੈਨੇਡਾ ਸਰਕਾਰ ਤੇ ਤਾਬੜਤੋੜ ਹਮਲਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਭਾਰਤ ਸਰਕਾਰ ਨੇ ਬੀਤੇ ਸ਼ਨੀਵਾਰ ਮਾਲਟਨ ਓਨਟਾਰੀਓ ਵਿੱਚ ਹੋਈ ਖਾਲਸਾ ਸਾਜਨਾ ਪਰੇਡ ਤੇ ਇਤਰਾਜ਼ ਜਤਾਇਆ ਹੈ ਔਰ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਇਸ ਪਰੇਡ ਵਿੱਚ ਖਾਲਿਸਤਾਨ ਦੇ ਨਾਅਰੇ ਲਾਏ ਗਏ ਨੇ ਅਤੇ ਫਲੋਟਸ ਤੇ ਲੱਗੀਆਂ ਤਸਵੀਰਾਂ ਰਾਹੀਂ ਹਿੰਸਾ ਨੂੰ ਪ੍ਰਮੋਟ ਕੀਤਾ ਗਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਇਸ ਵੇਲੇ ਜਿੱਥੇ ਅਸੀਂ ਕੱਲ ਜਸਟਿਨ ਟਰੂਡੋ ਵੱਲੋਂ ਬੜੀ ਮਜ਼ਬੂਤੀ ਦੇ ਨਾਲ ਕੈਨੇਡੀਅਨ ਵੈਲਿਊਜ਼ ਜਿਹੜੀਆਂ ਉਹਨਾਂ ਦੇ ਚਾਰਟਰ ਆਫ ਰਾਈਟਸ ਦੇ ਵਿੱਚ ਲਿਖੀਆਂ ਹੋਈਆਂ ਨੇ ਔਰ ਕੈਨੇਡਾ ਦਾ ਇੱਕ ਰੈਪੂਟੇਸ਼ਨ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਹਿਊਮਨ ਰਾਈਟਸ, ਫਰੀਡਮਸ ਦੀ ਜਿਹੜੀ ਹੈ ਐਡਵੋਕੇਸੀ ਕਰਦਾ ਹੈ, ਉਸ ਮੁਤਾਬਕ ਉਹਨਾਂ ਨੇ ਜਿੱਥੇ ਟੋਰਾਂਟੋ ਦੇ 2 ਹਫ਼ਤੇ ਪਹਿਲਾਂ ਹੋਏ ਨਗਰ ਕੀਰਤਨ ਦੇ ਵਿੱਚ ਵੀ ਸਿੱਖਾਂ ਦੇ ਨਾਲ ਸੋਲੀਡੈਰਿਟੀ ਦਾ, ਕਿਉਂਕਿ ਐਜ਼ ਏ ਸਿੱਖ ਕੈਨੇਡੀਅਨਸ ਔਰ as a Prime Minister of Canada ਉਹ ਦੇਖ ਰਿਹਾ ਵੀ ਸਿੱਖ ਕੈਨੇਡੀਅਨਸ ਜਿਹੜੇ ਨੇ ਉਹ ਇੰਡੀਅਨ ਸਿਸਟਮ ਦੀ ਇਸ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸ਼ਿਕਾਰ ਨੇ, ਕੰਕਰੀਟ ਐਵੀਡੈਂਸ ਦੇ ਨਾਲ ਉਹ ਗੱਲ ਕਰਦੇ ਨੇ ਔਰ ਇਸ ਲਈ ਉਹਨਾਂ ਨੇ ਫਿਰ ਉਸ ਤੋਂ ਅਗਲੇ ਦਿਨ ਵੀ ਜਿਹੜਾ ਹੈ ਪੈਰੇਡ ਮਾਲਟਨ ਦੇ ਤੋਂ ਬਾਅਦ ਜਿਹੜੀ ਗੈਦਰਿੰਗ ਖਾਸ ਤੌਰ ਤੇ ਆਰਟ ਔਰ ਮਿਊਜ਼ੀਅਮ ਔਰ ਉਹ ਸਾਰੇ ਹਵਾਲੇ ਦੇ ਨਾਲ ਹੋਈ, ਉਸ ਦੇ ਵਿੱਚ ਵੀ ਉਹਨਾਂ ਨੇ ਅਗੇਨ ਇਹ ਕਿਹਾ ਕਿ ਕੈਨੇਡਾ ਦੀਆਂ ਕਦਰਾਂ ਕੀਮਤਾਂ ਸਿੱਖ ਕੌਮ ਦੀਆਂ ਕਦਰਾਂ ਕੀਮਤਾਂ ਨੇ ਔਰ ਈਵਨ ਉਹਨਾਂ ਨੇ ਆਪਣੇ ਬਜਟ ਦੇ ਵਿੱਚ ਵੀ ਉਸ ਸਿੱਖ ਹੈਰੀਟੇਜ ਨੂੰ ਸੰਭਾਲਣ ਦੇ ਲਈ ਔਰ ਈਵਨ ਵੈਨਕੂਵਰ ਦੇ ਇੱਕ ਹੋਰ 18 ਲੱਖ ਦੇ ਕਰੀਬ ਜਿਹੜਾ ਉਹਨਾਂ ਨੇ ਮਦਦ First World War, Second World War ਦੇ ਦੌਰਾਨ ਜਿਹੜੀ ਸਿੱਖ ਫੌਜੀਆਂ ਦੀ ਕੰਟਰੀਬਿਊਸ਼ਨ ਅਲੋਂਗ ਵਿਦ ਅਦਰਸ ਹੈ, ਉਸ ਨੂੰ ਰੈਕਗਨਾਈਜ਼ ਕਰਨ ਦਾ ਵੀ ਕੀਤਾ। ਸੋ ਇਹ ਬੜਾ ਉਹਨਾਂ ਨੇ ਕਿਹਾ ਵੀ ਇਸ ਵੇਲੇ ਇਨਸਿਕਿਉਰਿਟੀ ਹੈ ਸਿੱਖਾਂ ਦੇ ਵਿੱਚ ਔਰ ਅਸੀਂ ਨਾਲ ਖਲੋਤੇ ਹਾਂ। ਇਹ ਅਸੀਂ ਸਮਝਦੇ ਹਾਂ ਵੀ ਐਜ਼ ਏ ਪ੍ਰਾਈਮ ਮਿਨਿਸਟਰ ਔਰ as a head of the state ਜੋ ਜੋ ਵੀ ਆਪਣੇ ਸਿਟੀਜ਼ਨਸ ਦੇ ਤਹੱਫੁਜ਼ ਲਈ, ਉਹਨਾਂ ਨੂੰ ਮਹਿਫੂਜ਼ ਰੱਖਣ ਦੇ ਲਈ ਕੈਨੇਡੀਅਨ ਲਾਅ ਦੇ ਮੁਤਾਬਕ ਕਰਨਾ ਬਣਦਾ ਹੈ, ਉਹ ਕਰਦੇ ਨੇ। ਉਹਨਾਂ ਨੇ ਫਰੀਡਮ ਵੀ ਮੁਕੰਮਲ, ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ, ਉਹਦੇ ਥੱਲੇ ਜਦੋਂ ਤੱਕ ਤੁਸੀਂ ਕੋਈ ਵਾਇਲੈਂਟ ਐਕਟ ਨਹੀਂ ਕਰਦੇ। ਜਦੋਂ ਵਾਇਲੈਂਸ ਹੁੰਦੀ ਹੈ, ਉਦੋਂ ਤਾਂ ਫਿਰ ਲਾਅ ਐਨਫੋਰਸਮੈਂਟ ਏਜੰਸੀਜ਼ ਹੁੰਦੀਆਂ ਨੇ। ਸੋ ਫਰੀਡਮ ਆਫ ਐਕਸਪ੍ਰੈਸ਼ਨ ਦਾ ਇੱਕ ਹਿੱਸਾ ਹੈ ਕਿ ਤੁਹਾਡਾ ਹੀਰੋ ਕੌਣ ਹੈ, ਤੁਸੀਂ ਕਿਹਨੂੰ ਆਈਡਲਾਈਜ਼ ਕਰਦੇ ਹੋ, ਕਿਹਨੂੰ ਤੁਸੀਂ ਆਪਣੀ ਪ੍ਰੇਰਨਾ ਮੰਨਦੇ ਹੋ, ਉਹ ਤੁਹਾਨੂੰ ਸਰਕਾਰ ਨਹੀਂ ਡਿਕਟੇਟ ਕਰਦੀ, ਉਹ ਲੋਕਾਂ ਨੇ ਡਿਸਾਈਡ ਕਰਨਾ ਹੁੰਦਾ। ਹੁਣ ਜੇ ਜੂਨ 84 ਤੋਂ ਹੁਣ ਤੱਕ ਇਹਨਾਂ ਚਾਰ ਦਹਾਈਆਂ ਦੇ ਵਿੱਚ ਇੰਡੀਅਨ ਸਟੇਟ ਜਿਹਨੇ ਸਿੱਖਾਂ ਦੇ ਉੱਤੇ ਸਰਵਨਾਸ਼ ਸਿੱਖਾਂ ਦੇ ਕਰਨ ਦੀ ਟੋਟਲ ਵਾਰ ਥੋਪੀ ਹੋਈ ਹੈ, ਉਹਦੇ 'ਚ ਉਹਨਾਂ ਨੇ ਕਿੰਨੇ ਸ਼ਹੀਦ ਕੀਤੇ ਨੇ, ਜੇ ਉਹਨਾਂ 'ਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਲੈ ਕੇ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਕਿੰਨੇ ਸਾਡੇ ਹੀਰੋ ਨੇ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਜਿੰਦਾ, ਸੁੱਖਾ, ਦਿਲਾਵਰ ਸਿੰਘ, ਉਹਨਾਂ ਨੂੰ ਜਿਸ ਕੌਮ ਦੇ ਲਈ ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਨੂੰ ਉਸ ਕੌਮ ਨੇ ਸੈਲੀਬ੍ਰੇਟ ਕਰਨਾ ਹੈ, ਗੁਰਦੁਆਰਿਆਂ 'ਚ ਵੀ ਕਰਨਾ ਹੈ, ਸੋਸ਼ਲੀ ਵੀ ਕਰਨਾ ਹੈ। ਜੇ ਸਾਡੀ ਖਾਲਸਾ ਸਾਜਨਾ ਦਿਵਸ ਜਿਹੜਾ ਸਿਰ ਧਰ ਤਲੀ ਗਲੀ ਮੇਰੀ ਆਓ ਦੀ ਪਰਖ ਤੇ ਉਹ ਪੂਰੇ ਉਤਰੇ ਹੋਏ ਨੇ। ਹੁਣ ਕੈਨੇਡਾ ਦੀ ਗਵਰਨਮੈਂਟ ਨੇ ਸਿੱਖਾਂ ਨੂੰ ਥੋੜ੍ਹੀ ਦੱਸਣਾ ਹੈ ਕਿ ਵੀ ਤੁਸੀਂ ਕਿਹਦੀ ਫੋਟੋ ਲਾਣੀ ਹੈ ਤੇ ਕਿਹਦੀ ਫੋਟੋ ਨਹੀਂ ਲਾਣੀ। ਸੋ ਇਸ ਸਭ ਦੇ ਬਾਵਜੂਦ ਕਿ ਰਿਪੀਟਡਲੀ ਕੈਨੇਡਾ, ਔਰ ਇਹ ਇਕੱਲਾ ਨਹੀਂ ਹੈ, ਜਸਟਿਨ ਟਰੂਡੋ ਤਾਂ ਹੁਣ ਪ੍ਰਾਈਮ ਮਿਨਿਸਟਰ ਹੈ, ਉਸ ਤੋਂ ਪਹਿਲਾਂ ਹਾਰਪਰ, ਉਸ ਤੋਂ ਪਹਿਲਾਂ ਦੂਸਰੇ ਵੀ, ਜਦੋਂ ਈਵਨ ਵਿਦਇਨ ਇੰਡੀਆ ਵੀ ਜਾ ਕੇ ਜਦੋਂ ਬਾਰ-ਬਾਰ ਉਹਨਾਂ ਨੂੰ ਕਹਿ ਰਹੇ ਸੀ ਕਿ ਜੀ ਤੁਹਾਡੇ ਉੱਥੇ ਜਿਹੜੇ ਨੇ ਉਹ ਖਾਲਿਸਤਾਨ ਦੀ ਨਾਅਰੇ ਲੱਗਦੇ ਨੇ, ਔਰ ਉਹਨਾਂ ਨੇ ਕਿਹਾ ਜੀ ਨਾਅਰੇ ਅਸੀਂ ਤਾਂ ਕੈਨੇਡਾ 'ਚ ਖੁਦ ਦੋ ਵਾਰ ਜਿਹੜਾ ਉਹ ਰੈਫਰੈਂਡਮ ਕਰਵਾਇਆ, ਕਿਊਬੈਕ ਦੇ ਵਿੱਚ ਅਲਾਉ ਕੀਤਾ ਵੀ ਉਹ ਰਹਿਣਾ ਚਾਹੁੰਦੇ ਨੇ ਜਾਂ ਨਹੀਂ। ਸੋ ਅਸੀਂ ਪੀਸਫੁਲੀ ਜੇ ਉੱਥੋਂ ਦੇ ਸਿੱਖ ਆਪਣਾ ਹੋਮਲੈਂਡ ਹਜ਼ਾਰਾਂ ਮੀਲ ਦੂਰ ਚਾਹੁੰਦੇ ਨੇ, ਐਜ਼ ਲੌਂਗ ਐਜ਼ ਉਹ ਵਾਇਲੈਂਟ ਨਹੀਂ ਨੇ, ਅਸੀਂ ਉਹਨਾਂ ਦੇ ਉਸ ਹੱਕ ਦੇ ਉੱਤੇ ਕਿਵੇਂ ਕੋਈ ਛਾਪਾ ਮਾਰ ਸਕਦੇ ਹਾਂ ਕਿ ਪੁਲਿਸ ਜਾ ਕੇ ਉਹਨਾਂ ਨੂੰ ਅਰੈਸਟ ਕਰ ਲਏ ਕਿ ਜੀ ਤੁਸੀਂ ਨਾਅਰੇ ਕਿਉਂ ਲਾਏ ਜਾਂ ਤੁਸੀਂ ਇਵੇਂ ਕਿਉਂ ਕਰਦੇ ਹੋ? ਇਸ ਸਭ ਦੇ ਬਾਵਜੂਦ ਕਿ Indian state that has been caught with their hands in the cookie jar murder ਕਰਨ ਦੇ ਵਿੱਚ, ਹੁਣ ਉਹ ਉਹੀ ਨੈਪੋਲੀਅਨ ਡਿਕਟਮ ਦੇ ਉੱਤੇ ਕੰਮ ਕਰ ਰਹੇ ਨੇ ਕਿ ਜੀ attack and attack and attack, ਕਿ ਵੀ ਤੁਸੀਂ ਫੜੇ ਗਏ ਹੋ। ਤੁਸੀਂ ਪਹਿਲਾਂ ਜਦੋਂ ਜਸਟਿਨ ਟਰੂਡੋ ਨੇ ਇਨਕਸ਼ਾਫ ਕੀਤਾ, ਉਹਨਾਂ ਨੇ ਕਿਹਾ ਜੀ ਇਹ ਐਬਸਰਡ ਨੌਨਸੈਂਸ ਚਾਰਜ ਹੈ। ਔਰ ਜਿਉਂ-ਜਿਉਂ ਜਦੋਂ ਅਮਰੀਕਾ ਦੀ ਇੰਡਾਈਟਮੈਂਟ ਹੋਈ ਔਰ ਹੁਣ ਤਿੰਨ ਬੰਦੇ ਫੜੇ ਗਏ ਨੇ, ਉਹਨੂੰ ਤੁਸੀਂ ਤੁਹਾਡੇ ਫੋਰਨ ਮਿਨਿਸਟਰ ਸਮੇਤ ਉਹਨਾਂ ਨੇ ਕਹਿਣ ਦਾ ਯਤਨ ਕੀਤਾ ਕਿ ਜੀ ਇਹ ਇੰਟਰਨਲ ਮੈਟਰ ਹੈ, ਇਹ ਗੈਂਗਸਟਰ ਵਾਰ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ criminals, gangsters, money, drugs, terrorism, they go together, ਔਰ ਕੈਨੇਡਾ ਜਿਹੜਾ ਉਹ ਪੁਸ਼ਤ ਪਨਾਹੀ ਕਰ ਰਿਹਾ ਉਹਨਾਂ ਦੀ। ਔਰ ਕੈਨੇਡਾ ਜਿਨ੍ਹਾਂ ਨੂੰ ਇੱਥੇ ਅਸੀਂ ਕ੍ਰਿਮੀਨਲ ਬਣਾਇਆ ਹੋਇਆ, ਕੈਨੇਡਾ ਉਹਨਾਂ ਨੂੰ ਵੀਜ਼ੇ ਦਿੰਦਾ ਹੈ। ਹਾਲਾਂਕਿ ਬਿਲਕੁਲ ਝੂਠ ਵੀ ਈਵਨ ਪਾਸਪੋਰਟ ਬਣਨ ਤੱਕ ਵੀ ਜਿਹੜੀਆਂ ਨੇ, ਅੱਗੇ ਤਾਂ ਇੱਕ ਇਨਕੁਆਇਰੀ, ਹੁਣ ਜਿਹੜੇ ਬਣਦੇ ਨੇ ਉੱਥੋਂ ਲੋਕ ਆ ਉਹਨਾਂ ਨੂੰ ਪੁੱਛੋ, ਇੱਕ ਪਹਿਲਾਂ ਕੱਲੀ ਪੁਲਿਸ ਇਨਕੁਆਇਰੀ ਹੁੰਦੀ ਸੀ, ਫਿਰ ਇੰਟੈਲੀਜੈਂਸ ਇਨਕੁਆਇਰੀ ਹੋ ਗਈ, ਉਹਨੂੰ ਇੰਟੈਲੀਜੈਂਸ ਦੇ ਉੱਤੇ ਵੀ ਕਾਊਂਟਰ ਇੰਟੈਲੀਜੈਂਸ ਇਨਕੁਆਇਰੀ ਹੈ। ਉਹ ਭਾਵੇਂ 5-500 ਰੁਪਈਆ ਲੈ ਕੇ ਹੀ ਜਾਂਦੇ ਨੇ ਘਰਾਂ ਚੋਂ ਕਿ ਉਹ ਕਲੈਰਿਟੀ ਦੇਣ ਦੇ, ਜਿਹੜਾ ਉਹਨੂੰ ਕਲੀਅਰ ਕਰਨ ਲਈ। ਲੇਕਿਨ ਜੇ ਕੋਈ ਉੱਥੇ ਕ੍ਰਿਮੀਨਲ ਹੈ ਤੇ ਉਹਨੂੰ ਪਾਸਪੋਰਟ ਕੌਣ ਦਿੰਦਾ ਹੈ? ਔਰ ਕੈਨੇਡਾ ਜਿਹੜਾ ਕਿ ਜਿਨ੍ਹਾਂ ਦੀਆਂ ਇੱਕ ਲਾ ਅਬਾਈਡਿੰਗ ਸੁਸਾਇਟੀ ਹੈ, ਜਾਂ ਅਮਰੀਕਾ 'ਚ ਜਿਨ੍ਹਾਂ ਨੂੰ ਗ੍ਰੀਨ ਕਾਰਡ ਦਿੱਤਾ ਜਾਂਦਾ ਹੈ, ਕੋਈ ਸਪਾਂਸਰ ਹੋ ਕੇ ਆਉਂਦਾ ਹੈ, ਤੁਸੀਂ ਦੇਖੋਗੇ ਕਿੰਨੇ ਟੈਸਟਾਂ ਚੋਂ ਲੰਘਾਉਂਦੇ ਨੇ ਉਹ, ਕਿੰਨੀ ਵਾਰੀ ਫਿੰਗਰਪ੍ਰਿੰਟ, ਕਿਸ ਲੈਵਲ ਦੇ ਮੈਡੀਕਲ ਐਗਜ਼ਾਮ ਜਾਂ ਦੂਜੇ। ਤੇ ਉੱਠ ਕੇ ਇਹਨਾਂ ਦਾ ਉਹ ਕ੍ਰੋਨਿਕ ਕਨਸਟੀਪੇਸ਼ਨ ਦਾ ਮਾਰਿਆ ਤੇ ਮੂੰਹ ਤੇ ਜਿਹਦੇ ਲੈਪਰੋਸੀ ਹੈ, ਕੋੜ੍ਹ ਹੈ, ਜੈ ਸ਼ੰਕਰ ਹਾਂਜੀ, ਉਹ ਕਹਿ ਦੇ ਜੀ ਕੈਨੇਡਾ ਜਿਹੜਾ ਉਹ ਕ੍ਰਿਮੀਨਲਸ ਨੂੰ ਸੱਦ ਰਿਹਾ, ਦੂਜਾ ਉਹੀ ਪਾਰਟ ਕਰ ਰਿਹਾ। ਔਰ ਇਸ ਦੇ ਉੱਤੇ ਅੱਜ ਉਹਨਾਂ ਨੇ ਜਿਹੜਾ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਿਸਟਰ ਮਾਰਕ ਮਿਲਰ, ਉਹਨਾਂ ਨੇ ਜੈ ਸ਼ੰਕਰ ਨੂੰ ਰਗੜਾ ਦਿੱਤਾ ਹੈ। ਉਹਨਾਂ ਨੇ ਇਹ ਕਿਹਾ ਕਿ ਵੀ ਇਹ ਬਿਲਕੁਲ ਝੂਠ ਹੈ ਜੈ ਸ਼ੰਕਰ ਬਾਰੇ ਜਿਹੜਾ ਉਹਨੇ ਕਿਹਾ। ਮਾਰਕ ਮਿਲਰ ਨੇ ਉਹਦੇ ਜਵਾਬ 'ਚ ਕਿਹਾ, "We are not lax and Indian foreign minister is entitled to his opinion," ਕਿ ਜੇ ਉਹਨੇ ਬਕਵਾਸ ਕਰਨੀ ਹੈ ਤਾਂ ਉਹ ਕਰ ਸਕਦਾ ਹੈ, ਉਸ ਦਾ ਹੱਕ ਹੈ, ਪਰ ਅਸੀਂ ਕਦੇ ਵੀ, ਉਹਨੇ ਇਹ ਕਿਹਾ ਕਿ ਵੀ ਇਸ ਗੱਲ ਨੂੰ ਅਸੀਂ ਯਕੀਨੀ ਬਣਾਉਂਦੇ ਹਾਂ ਕਿ ਉਹਨੇ ਮਿਲਰ ਨੇ ਕਿਹਾ, "We are not lax, Indian foreign minister is entitled to his opinion." ਜੋ when asked what the Canadian government planned on doing about it, he said, "About what the Indian foreign minister said?" ਕਿਹੜੀ ਉਹਨੇ ਕੀ ਕਿਹਾ? "Let him speak his mind. It's just not accurate." ਇਹ ਬਕਵਾਸ ਕਰ ਰਿਹਾ। ਹੁਣ ਇਹ ਇੰਨੀ ਘੱਟ ਸ਼ਾਲੀਨਗੀ ਇਹਨੇ ਦਿਖਾਈ ਹੈ, ਇਹਨੇ ਉਹਨਾਂ ਵਾਂਗੂ ਐਬਸਰਡ ਜਾਂ ਦੂਜੇ ਨੇ ਕਿਹਾ, ਉਹਨੇ ਕਿਹਾ, "What the Indian foreign minister said?" Question mark, ਕੀ ਕਿਹਾ? "Let him speak his mind. It is not just accurate. He said the Canada conducts a criminal record check on people entering the country on student visas, and when asked how this works, he said, you check them in. If they have a criminal record, they don't come in.
Canada takes any report like this very seriously. ਉਹਨੇ ਕਿਹਾ ਅਸੀਂ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਕ੍ਰਿਮੀਨਲ ਚੈੱਕ ਹੁੰਦਾ ਹੈ ਔਰ ਫੇਰ ਹੁੰਦਾ। ਬਾਕੀ ਜਿਹੜਾ ਹੈ, ਉਹਨਾਂ ਨੇ ਜੋ ਕਹਿਣਾ ਹੈ, ਉਹ ਜੋ ਮਰਜ਼ੀ ਕਹੀ ਜਾਏ, ਉਹਨੂੰ ਕੌਣ ਰੋਕ ਸਕਦਾ? ਉਹਦਾ ਆਪਣਾ ਓਪੀਨੀਅਨ ਹੈ। ਪਰ ਤੁਸੀਂ ਇਹਨਾਂ ਦੀ ਦੇਖੋ ਕਿ ਕਿਸ ਹੱਦ ਤੱਕ ਜਾ ਕੇ ਹੁਣ ਪੈਰੇਡ ਮਾਲਟਨ ਦੇ ਅਸੀਂ ਜ਼ਿਕਰ ਕੀਤਾ ਸੀ ਕਿ ਜੇ ਸਰੀ ਦੀ ਪਰੇਡ 'ਚ 7 ਲੱਖ ਦੇ ਕਰੀਬ ਸਿੱਖ ਸੀ ਔਰ ਡਾਊਨਟਾਊਨ ਪਰੇਡ ਦੇ ਵਿੱਚ ਵੀ 2.5 ਲੱਖ, ਔਰ ਇਹ ਜਿਹੜੀ ਮਾਲਟਨ ਗੁਰੂ ਘਰ ਵੱਲੋਂ ਆਰਗੇਨਾਈਜ਼ ਕੀਤੀ ਜਾਂਦੀ ਹੈ, ਇਸ ਦੇ ਵਿੱਚ 4 ਤੋਂ 5 ਲੱਖ ਦੀ ਫਿਗਰ, ਜਿਹਦੇ 'ਚ ਓਨਟਾਰੀਓ ਦੇ ਪ੍ਰੀਮੀਅਰ ਸ਼ਾਇਦ ਮਿਸਟਰ ਡਗਲਸ ਹੈ, ਉਹ ਵੀ ਸ਼ਾਮਲ ਹੋਏ। ਔਰ ਉਹਦੇ 'ਚ ਜ਼ਾਹਰ ਹੈ ਖਾਲਿਸਤਾਨ ਦੇ ਝੰਡੇ from the beginning to the end, ਔਰ TV84 ਤੇ ਆਲਮੋਸਟ 6 ਘੰਟੇ ਇਸ ਦੀ ਲਾਈਵ ਕਵਰੇਜ ਸੀ। ਔਰ ਇਸ ਦੇ ਉੱਤੇ ਵੀ ਚੀਕਾਂ ਮਾਰੀਆਂ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਔਰ ਉਹਨਾਂ ਨੇ ਕਿਹਾ ਹੈ, ਉਹਨਾਂ ਨੇ ਕੈਨੇਡਾ ਨੂੰ, "India on Tuesday slammed Canada for allowing a float that depicted objectionable imageries and effigies." ਹੁਣ ਇਹਨਾਂ ਨੂੰ ਹਰ ਉਸ ਸਿੱਖ ਯੋਧੇ ਦੇ ਨਾਲ ਪ੍ਰੋਬਲਮ ਹੈ ਜਿਹੜਾ ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਲੜਿਆ ਔਰ ਇਹਨਾਂ ਦੇ ਮਾਈਟ ਨੂੰ ਚੈਲੰਜ ਕੀਤਾ। ਉਹ ਕਹਿ ਰਿਹਾ, "This comes in the backdrop of continued exchanges between Canada and India over allegation that Indian agents were involved in assassination of Hardeep Singh Nijjar." ਹੁਣ ਕਹਿੰਦਾ, "Celebration and glorification of violence should not be a part of any civilized society." ਇਹ ਹੁਣ ਜੰਗਲਾਂ 'ਚ ਜਿਹੜੇ ਲੋਕ ਨੇ, ਉੱਥੇ ਵੀ ਇੱਕ ਰੂਲ ਆਫ the law ਹੁੰਦਾ ਹੈ। ਜਿਹੜੀ ਡੈਮੋਕ੍ਰੇਸੀ ਦੇ ਨਾਂ ਥੱਲੇ ਆਟੋਕ੍ਰੇਸੀ ਔਰ ਘਟੀਆ ਲੈਵਲ ਦੇ ਹਿੰਦੂਤਵੀ ਗੁੰਡਿਆਂ ਦੇ ਹੱਥ 'ਚ ਪਾਵਰ ਹੈ, ਉਹ ਆਪਣੇ ਆਪ ਨੂੰ ਸਿਵਲਾਈਜ਼ ਸੁਸਾਇਟੀ ਕਹਿ ਰਹੇ ਨੇ, ਕੈਨੇਡਾ ਨੂੰ ਅਨਸਿਵਲਾਈਜ਼ ਕਹਿ ਰਹੇ ਨੇ। ਉਹ ਕਹਿਣ ਲੱਗਿਆ ਜੀ ਇਹ ਜਿਹੜਾ ਕੋਈ ਵੀ ਜਿਹੜਾ ਵਾਇਲੈਂਸ ਨੂੰ ਗਲੋਰੀਫਾਈ ਕਰਨਾ, ਸੈਲੀਬ੍ਰੇਟ ਕਰਨਾ, ਇਹ ਕਿਸੇ ਸਿਵਲਾਈਜ਼ ਸੁਸਾਇਟੀ ਦਾ ਹਿੱਸਾ ਨਹੀਂ ਹੁੰਦਾ, ਨਹੀਂ ਹੋਣਾ ਚਾਹੀਦਾ। "Democratic countries which respect the rule of the law should not allow intimidation by radical elements in the name of freedom of expression." ਕੌਣ ਕਿਹਦੇ ਇੰਟੀਮੀਡੇਸ਼ਨ ਕਰ ਰਿਹਾ ਜੀ? ਕਿਸੇ ਨੇ ਜਾ ਕੇ ਹਿੰਦੂਆਂ ਦੇ ਇਕੱਠ ਦੇ ਵਿੱਚ ਉਹਨੂੰ ਡਿਸਟਰਬ ਕੀਤਾ ਹੈ? ਤੁਹਾਡੇ ਹਿੰਦੂਤਵੀਆਂ ਨੇ, ਤੁਸੀਂ ਆਪ ਆਪਣੇ ਮੰਦਰਾਂ ਨੂੰ ਜਿਹੜਾ ਹੈ ਉਹ ਵੈਂਡਲਾਈਜ਼ ਕੀਤਾ, ਉਸ ਦੇ ਉੱਤੇ ਗ੍ਰੈਫਿਟੀ ਬਣਾਈ। ਔਰ ਇਹ ਆਸਟ੍ਰੇਲੀਅਨ ਪੁਲਿਸ ਦੀਆਂ ਰਿਪੋਰਟਸ ਦੇਖ ਲਓ ਕਿ ਭਾਈ ਕਿਵੇਂ ਤੁਸੀਂ ਆਪ ਹੀ ਕਰਦੇ ਹੋ। ਕੋਈ ਵੀ ਸਿੱਖ ਜਿਹੜਾ ਹੈ ਉਹ ਅਸੀਂ ਵਿਦਇਨ ਲਿਮਿਟਸ ਆਪਣੇ ਗੁਰਦੁਆਰਿਆਂ ਦੇ ਦਾਇਰਾ ਕਾਰ 'ਚ, ਆਪਣੀਆਂ ਪੈਰੇਡ 'ਚ ਅਸੀਂ ਆਪਣੇ ਹੀਰੋਜ਼ ਨੂੰ ਵੀ ਸੈਲੀਬ੍ਰੇਟ ਨਾ ਕਰੀਏ। ਤੁਸੀਂ ਤਾਂ ਉਹਨਾਂ ਨੂੰ ਇੱਕ ਸ਼ਹਿਰੀ ਹੋਣ ਦੇ ਨਾਤੇ ਵੀ ਤੁਸੀਂ ਤਾਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਵਿੱਚ ਮਾਰਿਆ ਹੋਇਆ। ਫਿਰ ਉਹ ਕਹਿ ਰਹੇ ਨੇ, ਇਹ ਅਫੀਸ਼ੀਅਲ ਸਪੋਕਸਮੈਨ ਕਹਿ ਰਿਹਾ ਉਹਨਾਂ ਦਾ, ਰਣਧੀਰ ਜੈਸਵਾਲ, ਔਰ ਫਿਰ ਥੱਲੇ ਉਹਦੀ ਡੀਟੇਲ ਹੈ ਕਿ ਮਾਲਟਨ ਓਨਟਾਰੀਓ ਦੇ ਨਗਰ ਕੀਰਤਨ 'ਚ ਜਿਹੜਾ ਇੱਕ ਫਲੋਟ ਜਿਹੜਾ ਉਹ ਸਿੱਖ ਹੈਰੀਟੇਜ ਦਾ ਨਾਂ ਥੱਲੇ ਸੀ ਔਰ ਇਹ ਪ੍ਰਿਜ਼ਨ ਲਾਈਕ ਸਟਰਕਚਰ ਸੀ ਜਿਹਦੇ ਚ effigy of Prime Minister Narendra Modi ਸੀ। ਮਤਲਬ ਇਹ ਸੀ ਕਿ ਵੀ ਮੋਦੀ ਨੂੰ ਅਸੀਂ ਜੇਲ੍ਹ ਦੇ ਪਿੱਛੇ ਡੱਕਣਾ ਹੈ। ਤੇ ਇਹ ਅਸੀਂ ਕਦੋਂ ਵਰਡ ਮਿੰਸ ਕੀਤੇ ਨੇ? ਇਹ ਵਾਰ ਕ੍ਰਿਮੀਨਲ ਹੈ। ਇਹਨੇ ਲੱਖਾਂ ਮੁਸਲਮਾਨ ਜਿਹਨਾਂ ਨੂੰ ਅੱਜ ਵੀ ਇਹ ਡਰ ਉਸਨੇ ਪੈਦਾ ਕੀਤਾ, ਜਦੋਂ ਉਹ ਬਾਰ-ਬਾਰ ਕਹਿ ਰਿਹਾ ਕਿ ਜੀ ਇਹ ਜਿਹੜੇ ਨੇ ਇਹ ਤਾਂ ਪੰਜ ਪੰਜ ਬੱਚੇ ਪੈਦਾ ਕਰਨ ਵਾਲੇ ਔਰ ਇਹ ਜਿਹੜੇ ਨੇ ਕਾਂਗਰਸ ਇਹਨਾਂ ਨੂੰ ਦੇ ਦੇਗੀ, ਤੁਹਾਡੇ ਮੰਗਲ ਸੂਤਰ ਵੀ ਲੈ ਜਾਏਗੀ। ਹਜ਼ਾਰਾਂ ਮੁਸਲਮਾਨਾਂ ਦੀ ਨਸਲਕੁਸ਼ੀ ਗੁਜਰਾਤ 'ਚ ਕੀਤੀ, 50,000 ਤੋਂ ਜ਼ਿਆਦਾ ਸਿੱਖ ਕਿਸਾਨਾਂ ਨੂੰ ਗੁਜਰਾਤ 'ਚ ਬੇਦਖਲ ਕੀਤਾ। ਜੇ ਇਹ ਸਭ ਚੱਲ ਰਿਹਾ ਤੇ ਅਸੀਂ ਤਾਂ, ਔਰ ਇਹ ਵਾਰ ਕ੍ਰਿਮੀਨਲ, ਹੁਣ ਤਾਂ ਜੋ ਉਹਨੇ ਟਰਾਂਸਨੈਸ਼ਨਲ ਰਿਪਰੈਸ਼ਨ ਸਿੱਧਾ ਮੋਦੀ, ਅਜੀਤ ਡੋਵਲ, ਸਮੰਤ ਗੋਇਲ, ਵਿਕਰਮ ਯਾਦਵ ਔਰ ਇਹ ਸਾਰੇ ਹੀ ਨਿਖਿਲ ਗੁਪਤਾ, ਇਹ ਸਾਰੀ ਚੇਨ ਆਫ ਕਮਾਂਡ ਹੈ। ਤੇ ਹੋਰ ਵਾਰ ਕ੍ਰਿਮੀਨਲ ਕਿਹਨੂੰ ਕਹਿੰਦੇ ਨੇ? ਔਰ ਅਸੀਂ ਵਾਰ ਕ੍ਰਿਮੀਨਲਸ ਨੂੰ ਤਾਂ ਇਹ ਮੈਸੇਜ ਦਿੱਤਾ ਹੋਇਆ, ਇਹ ਗੱਲ ਅੱਜ ਦੀ ਨਹੀਂ ਹੈ। ਵੇ ਬੈਕ 1995 ਦੇ ਵਿੱਚ ਜਦੋਂ ਕੁਲਦੀਪ ਨਈਅਰ, ਜਿਹੜਾ ਸਾਬਕਾ ਹਾਈ ਕਮਿਸ਼ਨਰ ਸੀ ਇੰਡੀਆ ਦਾ ਯੂਕੇ ਦੇ ਵਿੱਚ, ਔਰ ਉਦੋਂ ਦੇਵਗੌੜਾ ਦੀ ਹਕੂਮਤ ਵੇਲੇ ਉਹਨੂੰ ਅਮਰੀਕਾ 'ਚ ਜਿਹੜਾ ਉਹ ਬਣਾਉਣਾ ਚਾਹੁੰਦੇ ਸੀ ਔਰ ਉਹਨੂੰ ਭੇਜਿਆ ਸੀ ਬਾਹਰ ਕਿ ਵੀ ਅਮਰੀਕਾ ਦੇ ਸਿੱਖਾਂ ਨੂੰ ਜ਼ਰਾ ਅਨੰਦਪੁਰ ਦੇ ਮਤੇ ਤੇ ਲੈ ਕੇ ਆਓ, ਔਰ ਸ਼ਿਕਾਗੋ ਦੇ ਗੁਰਦੁਆਰਾ ਸਾਹਿਬ ਪੈਲੇਟਾਈਨ ਦੇ ਵਿੱਚ 1 ਟੂ 1 ਐਨਕਾਊਂਟਰ ਉਹਦੇ ਨਾਲ ਹੋਇਆ। ਔਰ ਮੈਂ ਉਹਨੂੰ ਕਿਹਾ ਕਿ ਬਈ ਇਹ ਇੱਥੇ ਆ ਕੇ ਸਾਨੂੰ ਡਿਸਟਰੈਕਟ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਪੰਜਾਬੀ ਹਿੰਦੂ ਤੁਸੀਂ ਹੋਣ ਦੇ ਨਾਤੇ ਆਪਣੇ ਆਪ ਨੂੰ ਪੰਜਾਬੀਆਂ ਦੇ ਖੈਰਖਵਾਹ ਮੰਨਦੇ ਹੋ, ਤੇ ਜਾ ਕੇ ਆਪਣੇ ਪੰਜਾਬੀ ਹਿੰਦੂਆਂ ਨੂੰ ਕਹੋ ਕਿ ਵੀ ਖਾਲਿਸਤਾਨ ਦੇ ਹੱਕ 'ਚ ਮਤਾ ਪਾਸ ਕਰਨ ਔਰ ਖਾਲਿਸਤਾਨ ਦੇ ਸ਼ਹਿਰੀ ਬਣਨਾ ਕਬੂਲ ਕਰਨ। ਤੇ ਦੂਸਰੀ ਗੱਲ ਕਿ ਵੀ ਜਿਹੜੀ ਵਾਰ ਕ੍ਰਿਮੀਨਲ ਨੇ, ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਇਹ ਕ੍ਰਾਈਮ ਕੀਤੇ, ਇਹਨਾਂ ਨੂੰ ਅਸੀਂ ਮਾਫ ਨਹੀਂ ਕਰਨਾ ਹੈ। We will chase them, find them, extradite them, try them and hang them, ਕਿ ਵੀ ਇਹ ਕਿਤੇ ਵੀ ਦੌੜ ਕੇ ਖਾਲਿਸਤਾਨ ਬਣਨ ਤੋਂ ਬਾਅਦ ਜਿੱਥੇ ਮਰਜ਼ੀ ਜਾ ਕੇ ਲੁਕ ਜਾਣ, ਅਸੀਂ ਇਹਨਾਂ ਨੂੰ ਚੇਜ਼ ਕਰਾਂਗੇ, ਲੱਭਾਂਗੇ, ਬੋਰੀਆਂ 'ਚ ਪਾ ਕੇ ਲਿਆਵਾਂਗੇ, ਉੱਥੇ ਇਹਨਾਂ ਦੇ ਮੁਕੱਦਮੇ ਚਲਾਵਾਂਗੇ ਔਰ ਇਹਨਾਂ ਨੂੰ ਫਾਹੇ ਲਾਵਾਂਗੇ। ਇਸ ਬਾਰੇ ਕੋਈ ਨਹੀਂ। ਤੇ ਸੋ ਉਹਨਾਂ ਨੇ ਫਲੋਟ ਜਿਹੜਾ ਮਾਲਟਨ 'ਚ ਕੀਤਾ, ਇੱਕ ਉਹਨਾਂ ਨੇ ਕੈਦਖਾਨਾ ਬਣਾਇਆ, ਉਹਦੇ 'ਚ ਬਾਂਦਰ ਵਰਗਾ ਦਿਸਣ ਵਾਲਾ ਮੋਦੀ ਬਿਠਾਇਆ ਹੋਣਾ ਉਹਦੀ ਐਫੀਜੀ ਬਣਾ ਕੇ ਕਿ ਵੀ ਇਹ ਅਸੀਂ ਇਹਨੂੰ ਜਿਹੜਾ ਉਹ ਲਿਆਣਾ। ਤੇ ਇਹਦੇ 'ਚ ਵਾਰ ਕ੍ਰਿਮੀਨਲ ਹੈ। ਵਾਰ ਕ੍ਰਿਮੀਨਲਸ ਦੀ ਸਜ਼ਾ ਤਾਂ ਉੱਥੇ ਬੋਸਨੀਆ ਦੇ ਵਿੱਚ ਉਹਨੇ ਮਿਲੋਸੋਵਿਚ ਸਰਬੀਅਨ ਨੇ ਕੀਤਾ, ਉਹ ਵੀ ਬਿਹਾਈਂਡ ਪ੍ਰਿਜ਼ਨ ਸੀ। ਸੋ ਐਡੀ ਕੀ ਤਕਲੀਫ ਹੈ? ਮੋਦੀ ਤਾਂ ਵੈਸੇ ਵੀ ਕਦੇ ਕਿਸੇ ਗੁਫਾ 'ਚ ਵੜ ਜਾਂਦਾ ਕੈਮਰੇ ਲੈ ਕੇ ਕਿ ਮੈਂ ਸਮਾਧੀ ਲਾਉਣ ਲੱਗਾ, ਜਾਂ ਉੱਥੇ ਵੀ ਭਗਵਾਨ ਰਾਮ ਦਾ ਜਾਪ ਕਰੇਗਾ ਬੈਠ ਕੇ ਘੱਟੋ ਘੱਟ ਜਿਹੜੀ ਵੀ ਉਹਨੂੰ ਪ੍ਰਿਜ਼ਨ ਦੇ ਵਿੱਚ ਰੱਖਿਆ ਜਾਏਗਾ। ਔਰ ਉਹਨੂੰ ਉਹਨਾਂ ਨੇ ਕਿਹਾ ਕਿ ਵੀ ਇਸ ਤਰ੍ਹਾਂ ਦਾ ਹੀ ਜਿਹੜਾ ਇਹ ਪਹਿਲਾ ਫਲੋਟ ਹੈ, ਉਹ ਪਹਿਲਾਂ ਵੀ ਉਹਨਾਂ ਨੇ 2023 ਦੇ ਵਿੱਚ ਕੀਤਾ ਸੀ We have repeatedly raised, ਇਹ ਜੈਸਵਾਲ ਕਹਿ ਰਿਹਾ, raised our slogan concerning regarding the violent imagery being used by extremist elements in Canada against our political leadership. ਕਿ ਵੀ ਸਾਡੀ ਲਾਸਟ ਈਅਰ ਇਹ ਫਲੋਟ ਹੈ, ਉਦੋਂ ਵੀ ਪ੍ਰਾਈਮ ਮਿਨਿਸਟਰ ਨੂੰ ਕੀਤਾ ਸੀ। ਹੁਣ ਇਸ ਸਾਰੇ ਨੂੰ ਅਸੀਂ ਜਿਸ ਅੰਦਾਜ਼ ਦੇ ਵਿੱਚ ਦੇਖਦੇ ਹਾਂ, ਅਸੀਂ ਸਮਝਦੇ ਹਾਂ ਕਿ ਭਾਈ ਇਹ ਹੁਣ ਇਹਨਾਂ ਦਾ ਪਾਪਾਂ ਦਾ ਘੜਾ ਤਾਂ ਭਰਿਆ ਹੋਇਆ ਹੈ। ਔਰ ਕੈਨੇਡਾ ਔਰ ਉਸ ਨੂੰ ਬਾਰ-ਬਾਰ ਇਹ ਪ੍ਰੋਟੈਸਟ ਦੇ ਨਾਂ ਥੱਲੇ ਜਾਂ ਦੂਜੇ ਆਪਣੇ ਜਿਹੜੇ ਕੁਕਰਮ ਨੇ, ਆਪਣੇ ਪਾਪ ਨੇ, ਆਪਣੀ ਜੋ ਉਹਨਾਂ ਦੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਵਾਇਲੈਂਟ ਲਾਈਨ ਹੈ ਜਿਹਦੇ 'ਚ ਉਹ ਫੜੇ ਗਏ ਨੇ, ਉਸ ਨੂੰ ਹੀ ਜਿਹੜਾ ਕਿਤੇ ਨਾ ਕਿਤੇ ਉਸ ਤੋਂ ਧਿਆਨ ਲਾਂਭੇ ਕਰਨਾ ਚਾਹੁੰਦੇ ਨੇ। ਬਟ ਅਲਟੀਮੇਟਲੀ ਇਹਨਾਂ ਨੂੰ ਜਵਾਬਦੇਹ ਬਣਾਇਆ ਜਾਏਗਾ, ਇਸ ਬਾਰੇ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.